Panjpeer channel ਦੇਖ ਰਹੀ ਸਾਰੀ ਸਾਧ ਸੰਗਤ ਨੂੰ ਜੈ ਪੀਰਾਂ ਦੀ ਜੀ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ, ਜੇਕਰ ਪੀਰ ਸਾਡੇ ਘਰ ਫੇਰਾ ਪਾਉਂਦੇ ਹਨ ਤਾਂ ਸਾਨੂੰ ਕਿਹੜੇ ਸੰਕੇਤਾਂ ਤੋਂ ਪਤਾ ਲੱਗਦਾ ਗਾ ਵੀ ਕੀ ਪੀਰਾਂ ਨੇ ਸਾਡੇ ਘਰ ਫੇਰਾ ਪਾਇਆ ਹੈ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟਾਂ ਵਿੱਚ ਪੀਰ ਜੀ ਨੂੰ ਮੰਨਣ ਵਾਲੇ ਸਾਰੇ ਜੈ ਪੀਰਾਂ ਦੀ ਜ਼ਰੂਰ ਲਿਖਣਾ ਜੀ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਜੇਕਰ ਵੀਰਵਾਰ ਨੂੰ ਸਵੇਰੇ ਜਾਂ ਪੂਰੇ ਦਿਨ ਤੁਹਾਡੇ ਘਰ ਦੇ ਵਿੱਚ ਇੱਕ ਅਚਾਨਕ ਇੱਕ ਖੁਸ਼ਬੂ ਮਹਿਸੂਸ ਹੋਵੇ, ਜਦੋਂ ਵੀਰਵਾਰ ਨੂੰ ਇੱਕ ਵਿਲੱਖਣ ਜਿਹੀ ਮਿੱਠੀ ਜਿਹੀ ਖੁਸ਼ਬੂ ਮਹਿਸੂਸ ਕਰਦੇ ਹਾਂ, ਇਹ ਖੁਸ਼ਬੂ ਗੁਲਾਬ, ਚੰਦਨ, ਕੇਸਰ ਵਰਗੀ ਹੋ ਸਕਦੀ ਹੈ। ਇਹ ਖੁਸ਼ਬੂ ਤੁਹਾਡੇ ਮਨ ਨੂੰ ਸ਼ਾਂਤੀ ਨਾਲ ਭਰ ਦਿੰਦੀ ਹੈ ਤੇ ਇਹ ਖੁਸ਼ਬੂ ਆਮ ਪਰਫਿਊਮਾਂ ਜਾਂ ਵਾਤਾਵਰਨ ਦੀ ਆਮ ਮਹਿਕ ਨਹੀਂ ਹੁੰਦੀ। ਸੰਗਤ ਜੀ, ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਇਹ ਸਾਡੇ ਘਰ ਦੇ ਵਿੱਚ ਪਰਫਿਊਮ ਛਿੜਕਿਆ ਹੋਇਆ ਜਾਂ ਕੋਈ ਹੋਰ ਵਸਤੂ ਆ। ਸੰਗਤ ਜੀ, ਇਹ ਬਿਨਾਂ ਕਿਸੇ ਛਿੜਕਾਅ ਦੇ, ਬਿਨਾਂ ਕਿਸੇ ਪਰਫਿਊਮ ਦੇ ਇਹ ਖੁਸ਼ਬੂ ਸਾਰੇ ਘਰ ਦੇ ਵਿੱਚ ਫੈਲ ਜਾਂਦੀ ਹੈ। ਕਈ ਵਾਰ ਤੁਸੀਂ ਕਿਤੇ ਅਚਾਨਕ ਇੱਕ ਜਗ੍ਹਾ 'ਤੇ ਬੈਠੇ ਹੋ, ਆਪਣਾ ਕੰਮ ਕਰ ਰਹੇ ਹੋ, ਅਚਾਨਕ ਤੁਹਾਡੇ ਆਲੇ ਦੁਆਲੇ ਇੱਕ ਮਿੱਠੀ ਜਿਹੀ ਖੁਸ਼ਬੂ ਫੈਲ ਜਾਂਦੀ ਹੈ। ਜ਼ਿਆਦਾਤਰ ਇਹ ਖੁਸ਼ਬੂ ਉਹਨਾਂ ਲੋਕਾਂ ਦੇ ਆਲੇ ਦੁਆਲੇ ਹੀ ਫੈਲਦੀ ਆ ਜੋ ਕਿ ਪੀਰ ਜੀ ਦੀ ਬੰਦਗੀ ਕਰਦੇ ਨੇ, ਉਹਨਾਂ ਦੀ ਇਬਾਦਤ ਕਰਦੇ ਨੇ ਜਾਂ ਫਿਰ ਉਹਨਾਂ ਦਾ ਆਪਾਂ ਕਹਿ ਦਈਏ ਸੇਵਾ ਕਰਦੇ ਨੇ। ਸਮਝੋ ਵੀ ਜੇ ਤੁਹਾਨੂੰ ਇਹ ਮਹਿਸੂਸ ਹੋ ਰਹੀ ਆ ਖੁਸ਼ਬੂ, ਤਾਂ ਸਮਝੋ ਕਿ ਪੀਰ ਜੀ ਤੁਹਾਡੇ ਨਾਲ ਨੇ। ਜੇਕਰ ਤੁਸੀਂ ਕਿਸੇ ਦੁੱਖ 'ਚੋਂ ਅਤੇ ਤੁਹਾਨੂੰ ਇੱਕੋ ਲਖਤ ਇਹ ਖੁਸ਼ਬੂ ਆਉਂਦੀ ਆ, ਤਾਂ ਸਮਝੋ ਪੀਰ ਜੀ ਤੁਹਾਡੇ ਨਾਲ ਨੇ, ਤੁਹਾਡਾ ਸਾਥ ਦਿੰਦੇ ਨੇ, ਤੁਹਾਨੂੰ ਬਚਾਉਂਦੇ ਨੇ ਬੁਰੀਆਂ ਚੀਜ਼ਾਂ ਤੋਂ। ਹਾਂਜੀ, ਆਪਾਂ ਦੂਜੀ ਗੱਲ 'ਤੇ ਆਈਏ। ਜਦੋਂ ਆਪਾਂ ਪੀਰਾਂ ਜੀ ਦੇ ਚਿਰਾਗ ਕਰਦੇ ਹਾਂ, ਚਿਰਾਗ ਕਰਦੇ ਸਮੇਂ ਅਚਾਨਕ ਮਨ ਨੂੰ ਇੱਕ ਸ਼ਾਂਤੀ ਪ੍ਰਗਟਾਉਣਾ, ਸ਼ਾਂਤੀ ਜਿਹੀ ਆ ਜਾਂਦੀ ਆ, ਆਤਮਿਕ ਜੋਤ ਦਾ ਪ੍ਰਗਟਾਵਾ ਜਿਹਾ ਹੋ ਜਾਂਦਾ। ਇਹ ਸ਼ਾਂਤੀ ਕਈ ਵਾਰ ਉਦੋਂ ਆਉਂਦੀ ਆ ਜਦੋਂ ਆਪਾਂ ਜੋਤਾਂ ਲਾਉਂਦੇ ਹਾਂ। ਜੇਕਰ ਆਪਾਂ ਕਈ ਵਾਰ ਦੁਖੀ ਹੁੰਦੇ ਹਾਂ ਅਤੇ ਮਨ ਵਿੱਚ ਉਤਰਾਅ ਚੜ੍ਹਾਅ ਹੁੰਦੇ ਨੇਗੇ, ਕੋਈ ਉਤਰਾਅ ਚੜ੍ਹਾਅ ਵਿੱਚੋਂ ਗੁਜ਼ਰੇ ਹੁੰਦੇ ਹਾਂ, ਕੋਈ ਮੁਸੀਬਤ ਵਿੱਚ ਹੁੰਦੇ ਹਾਂ, ਅਤੇ ਆਪਾਂ ਜਦੋਂ ਫਿਰ ਵੀਰਵਾਰ ਵਾਲੇ ਦਿਨ ਚਿਰਾਗ ਕਰਦੇ ਹਾਂ ਤਾਂ ਜੋਤਾਂ ਲਾਉਣ ਸਮੇਂ ਸਾਨੂੰ ਇੱਕ ਅਜਿਹੀ ਸ਼ਾਂਤੀ ਮਿਲਦੀ ਆ, ਅਜਿਹੀ ਖੁਸ਼ੀ ਮਿਲਦੀ ਆ ਅਤੇ ਅਜਿਹੀ ਤਸੱਲੀ ਮਿਲਦੀ ਆ ਅਤੇ ਅੰਦਰੋਂ ਅੰਦਰੋਂ ਇੰਨਾ ਵਧੀਆ ਮਹਿਸੂਸ ਹੁੰਦਾ ਜਿਵੇਂ ਕਿ ਸਾਡੀ ਸਾਰੀ ਮੁਸੀਬਤ ਹੱਲ ਹੋ ਗਈ ਹੋਵੇ। ਤਾਂ ਸੰਗਤ ਜੀ, ਇੱਥੋਂ ਸਿੱਧਾ ਸਿੱਧਾ ਸੰਕੇਤ ਮਿਲਦਾ ਕਿ ਪੀਰ ਬਾਬਾ ਜੀ ਸਾਡੇ ਨਾਲ ਨੇ। ਸੋ ਪੀਰਾਂ ਦੀ ਇਬਾਦਤ ਕਰਨ ਵਾਲਿਆਂ ਦੇ ਨਾਲ ਪੀਰ ਬਾਬਾ ਹਮੇਸ਼ਾ ਨਾਲ ਹੁੰਦੇ ਨੇ। ਬਾਬਾ ਜੀ ਉਹਨਾਂ ਦਾ ਸਾਥ ਦਿੰਦੇ ਨੇ, ਕਦੇ ਨਹੀਂ ਛੱਡਦੇ ਉਹਨਾਂ ਨੂੰ ਇਕੱਲੇ। ਜੋ ਵੀ ਪੀਰਾਂ ਦੀ ਇਬਾਦਤ ਕਰਦੇ ਨੇ, ਪਲੀਜ਼ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਮੈਨੂੰ ਸਪੋਰਟ ਵੀ ਕਰਿਓ ਤਾਂ ਜੋ ਆਪਾਂ ਪੀਰ ਬਾਬਾ ਜੀ ਨਾਲ ਸੰਬੰਧਿਤ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਜੇ ਕੋਈ ਗਲਤੀ ਹੋ ਗਈ ਹੋਈ ਤਾਂ ਮਾਫ ਕਰ ਦਿਓ। ਜੈ ਪੀਰਾਂ ਦੀ, ਜੈ ਮੇਰੇ ਸਾਈਆਂ ਦੀ।